ਦੀ ਸਿਹਤ ਸੰਬੰਧੀ Fortis ਹਸਪਤਾਲ ਨੇ ਆਖਿਰਕਾਰ ਬਿਆਨ ਜਾਰੀ ਕਰ ਦਿੱਤਾ। ਜੀ ਹਾਂ, Fortis ਹਸਪਤਾਲ ਵੱਲੋਂ ਕਿਹਾ ਗਿਆ ਕਿ ਹਾਰਟ ਦੇ ਨਾਲ ਸੰਬੰਧਿਤ ਕੁਝ ਟੈਸਟ ਕੀਤੇ ਗਏ ਨੇ, ਰਿਪੋਰਟ ਆਣੀ ਬਾਕੀ ਹੈ। ਰਿਪੋਰਟ ਆਉਣ ਤੋਂ ਬਾਅਦ ਹੀ ਫੈਸਲਾ ਲਿਆ ਜਾਵੇਗਾ। ਬਲੱਡ ਪ੍ਰੈਸ਼ਰ ਵਧਣ ਕਾਰਨ ਹਾਰਟ ਦੇ ਉੱਪਰ ਅਸਰ ਪਿਆ। ਫਿਲਹਾਲ ਸੀਐਮ ਦੀ ਹਾਲਤ ਠੀਕ ਹੈ। ਜਾਂ Fortis ਹਸਪਤਾਲ ਨੇ ਅਧਿਕਾਰਕ ਬਿਆਨ ਜਾਰੀ ਕਰਕੇ ਕਿਹਾ ਕਿ ਹਾਰਟ ਨਾਲ ਸੰਬੰਧਿਤ ਕੁਝ ਟੈਸਟ ਕੀਤੇ ਗਏ ਨੇ, ਰਿਪੋਰਟ ਆਣੀ ਬਾਕੀ ਹੈ। ਰਿਪੋਰਟ ਆਉਣ ਤੋਂ ਬਾਅਦ ਅਗਲਾ ਫੈਸਲਾ ਲਿਆ ਜਾਵੇਗਾ। ਮੋਹਾਲੀ ਸਥਿਤ Fortis ਹਸਪਤਾਲ ਦੇ ਵਿੱਚ ਮੁੱਖ ਮੰਤਰੀ Bhagwant Mann ਦਾ ਇਲਾਜ ਚੱਲ ਰਿਹਾ ਹੈ ਤੇ ਆਖਿਰਕਾਰ Fortis ਹਸਪਤਾਲ ਵੱਲੋਂ ਇਹ ਅਧਿਕਾਰਕ ਬਿਆਨ ਜਾਰੀ ਕੀਤਾ ਗਿਆ ਕਿ ਕੁਝ ਹੋ ਰਿਹਾ ਹੈ, ਕਿਹੜੇ-ਕਿਹੜੇ ਟੈਸਟ ਕੀਤੇ ਗਏ ਨੇ, ਸਾਰਾ ਬਿਊਰਾ ਦਿੱਤਾ ਗਿਆ ਹੈ। ਕਿਹਾ ਗਿਆ ਕਿ ਹਾਰਟ ਨਾਲ ਸੰਬੰਧਿਤ ਕੁਝ ਟੈਸਟ ਕੀਤੇ ਗਏ ਨੇ, ਜਿਨ੍ਹਾਂ ਦੀ ਰਿਪੋਰਟ ਜਦ ਆ ਜਾਵੇਗੀ ਤਾਂ ਫਿਰ ਅੱਗੇ ਦੀ ਗੱਲ ਵੇਖੀ ਜਾਵੇਗੀ ਕਿ ਅੱਗੇ ਕੀ ਕੁਝ ਟ੍ਰੀਟਮੈਂਟ ਕਰਨਾ ਹੈ। ਫਿਲਹਾਲ ਸਾਡੇ ਨਾਲ ਸਾਡੇ ਸਹਿਯੋਗੀ ਰਵਿੰਦਰ ਮੀਤ ਜੁੜ ਰਹੇ ਨੇ। ਐਸੇ ਖਬਰ ਤੇ ਹੋਰ ਅਪਡੇਟ ਲਈ ਸਿੱਧਾ ਰੁਖ ਕਰਾਂਗੇ। ਰਵਿੰਦਰ, ਜਾਨਣਾ ਚਾਹਾਂਗੇ ਤੁਹਾਡੇ ਕੋਲੋਂ ਫਿਲਹਾਲ ਕੀ ਕੁਝ ਕਿਹਾ ਗਿਆ ਹੈ Fortis ਹਸਪਤਾਲ ਵੱਲੋਂ ਸੀਐਮ Bhagwant Mann ਦੀ ਤਬੀਅਤ ਨੂੰ ਲੈ ਕੇ?
ਬਿਲਕੁਲ, ਦੇਖੋ, Fortis ਹਸਪਤਾਲ ਮੋਹਾਲੀ ਦੇ ਕਾਰਡੀਓ ਕਾਰਡੀਓਲੋਜੀ ਡਿਪਾਰਟਮੈਂਟ ਦੇ ਜਿਹੜੇ ਡਾਇਰੈਕਟਰ ਹੈਗੇ ਨੇ, ਮੁਖੀ ਨੇ, ਉਹਨਾਂ ਵੱਲੋਂ ਇਹ ਸਟੇਟਮੈਂਟ ਜਾਰੀ ਕੀਤੀ ਗਈ ਹੈ। ਆਰ ਕੇ ਜਸਵਾਲ, ਉਹਨਾਂ ਵੱਲੋਂ ਦੱਸਿਆ ਗਿਆ ਕਿ ਕੁਝ ਟੈਸਟ ਉਹਨਾਂ ਦੇ ਕੀਤੇ ਗਏ ਆ ਮੁੱਖ ਮੰਤਰੀ Bhagwant Mann ਦੇ। ਹਾਲਾਂਕਿ ਟੈਸਟ ਦੀ ਰਿਪੋਰਟ ਹਾਲੇ ਤੱਕ ਨਹੀਂ ਆਈ ਕੁਝ ਟੈਸਟ ਦੀ, ਤਾਂ ਉਸ ਰਿਪੋਰਟ ਦੇ ਆਧਾਰ ਤੇ ਅੱਗੇ ਅਗਲਾ ਫੈਸਲਾ ਲਿਆ ਜਾਏਗਾ। ਲੇਕਿਨ ਇਹ ਜ਼ਰੂਰ ਦੱਸਿਆ ਗਿਆ ਕਿ ਫੇਫੜਿਆਂ ਦੀ ਆਰਟਰੀ ਦੇ ਵਿੱਚ ਜਿਸ ਤਰੀਕੇ ਨਾਲ ਪ੍ਰੋਬਲਮ ਆਈ ਸੀਗੀ, ਸੋਜ ਹੋਈ ਸੀ, ਤਾਂ ਉਹਦੇ ਨਾਲ ਦਿਲ ਤੇ ਵੀ ਦਬਾਅ ਪੈ ਰਿਹਾ ਤੇ ਬਲੱਡ ਪ੍ਰੈਸ਼ਰ ਦੀ ਵੀ ਜਿਹੜੀ ਦਿੱਕਤ ਹੈ ਉਹ ਆ ਰਹੀ ਹੈ। ਤਾਂ ਜਿਵੇਂ ਸੇਮ ਬੁਲੇਟਿਨ ਕੱਲ੍ਹ ਜਾਰੀ ਕੀਤਾ ਗਿਆ ਸੀ, ਉਸੇ ਤਰੀਕੇ ਦਾ ਬੁਲੇਟਿਨ ਅੱਜ ਜਾਰੀ ਕੀਤਾ ਗਿਆ। ਤਾਂ ਹਾਲਾਂਕਿ ਰਿਪੋਰਟਸ ਆਉਣਗੀਆਂ ਤਾਂ ਉਸ ਤੋਂ ਬਾਅਦ ਹੀ ਦੱਸਿਆ ਜਾ ਰਿਹਾ ਕਿ ਫੈਸਲਾ ਕੋਈ ਲਿਆ ਜਾਏਗਾ, ਲੇਕਿਨ ਹਾਲ ਫਿਲਹਾਲ ਜਿਹੜੀ ਸਿਹਤ ਹੈਗੀ ਆ ਉਹ ਸਥਿਰ ਜ਼ਰੂਰ ਦੱਸੀ ਜਾ ਰਹੀ ਹੈ। ਲੇਕਿਨ ਇਸ ਤਰੀਕੇ ਦੀ ਜਦੋਂ ਲਗਾਤਾਰ ਸਵਾਲ ਤਾਂ ਇਹ ਉੱਠ ਹੀ ਰਹੇ ਨੇ ਕਿ ਜਿਹੜਾ ਸਪਸ਼ਟ ਤੌਰ ਤੇ ਪਿਛਲੇ ਸਮਿਆਂ ਦੇ ਵਿੱਚ ਨਹੀਂ ਦੱਸਿਆ ਗਿਆ ਸੀ ਮੁੱਖ ਮੰਤਰੀ ਦੀ ਸਿਹਤ ਵੱਲੋਂ, ਲੇਕਿਨ ਹਾਲ ਫਿਲਹਾਲ ਅੱਜ ਜ਼ਰੂਰ ਇਹ ਮੀਡੀਆ ਬੁਲੇਟਿਨ ਜਾਰੀ ਕਰ ਦਿੱਤਾ ਗਿਆ।
ਹੂੰ ਤੇ ਫਿਲਹਾਲ ਕੀ ਕੁਝ ਕਿਹਾ ਜਾ ਰਿਹਾ ਹੈ? ਕਿਉਂਕਿ ਅੜਤਾਲੀ ਘੰਟਿਆਂ ਦਾ ਪਹਿਲਾ ਸਮਾਂ ਕਿਹਾ ਗਿਆ ਸੀ ਰਵਿੰਦਰ ਕਿ ਅੜਤਾਲੀ ਘੰਟੇ ਅੰਡਰ ਆਬਜ਼ਰਵੇਸ਼ਨ ਰੱਖੇ ਜਾਣਗੇ। ਕਿੰਨਾ ਸਮਾਂ ਬੀਤ ਗਿਆ, ਕਿੰਨਾ ਸਮਾਂ ਹੋਰ ਰੱਖਿਆ ਜਾਏਗਾ ਸੀਐਮ Bhagwant Mann ਨੂੰ? ਹਾਲਾਂਕਿ ਟੈਸਟ ਦੀ ਰਿਪੋਰਟ ਆਣੀ ਬਾਕੀ ਹੈ, ਪਰ ਫਿਰ ਵੀ ਟੈਂਟੇਟਿਵਲੀ ਦੱਸਿਆ ਗਿਆ ਕਿ ਕਿੰਨਾ ਸਮਾਂ ਹੋਰ ਰਹਿਣਗੇ ਸੀਐਮ ਹਸਪੀਟਲ?
ਕਿਉਂਕਿ ਜਦੋਂ ਪਹਿਲੇ ਦਿਨ ਸਟੇਟਮੈਂਟ ਜਾਰੀ ਕੀਤੀ ਗਈ ਸੀ ਤਾਂ ਉਦੋਂ ਰੂਟੀਨ ਚੈੱਕ ਚੈੱਕਅਪ ਦੀ ਗੱਲਬਾਤ ਕੀਤੀ ਗਈ ਸੀ ਕਿ ਮੁੱਖ ਮੰਤਰੀ ਰੂਟੀਨ ਚੈੱਕਅਪ ਕਰਾਉਣ ਗਏ ਨੇ ਤੇ ਉਸ ਤੋਂ ਬਾਅਦ ਉਹ ਵਾਪਸ ਆ ਜਾਣਗੇ। ਤਾਂ ਹਾਲ ਫਿਲਹਾਲ ਹਾਲੇ ਕਾਫੀ ਟਾਈਮ ਹੋ ਚੁੱਕਿਆ, ਉਹਨਾਂ ਨੂੰ ਬੁੱਧਵਾਰ ਰਾਤ ਨੂੰ ਐਡਮਿਟ ਕਰਵਾਇਆ ਗਿਆ ਸੀ, ਤਾਂ ਹਾਲੇ ਤੱਕ ਉਹ ਅੰਡਰ ਆਬਜ਼ਰਵੇਸ਼ਨ ਹੀ ਹੈਗੇ ਨੇ। ਹਾਲਾਂਕਿ ਜਿਹੜਾ ਫੈਸਲਾ ਜਿਹੜਾ ਲਿਆ ਜਾਣਾ ਉਹ ਜਦੋਂ ਪੂਰੀ ਫੁੱਲ ਫਲੈਜ ਬਲੱਡ ਰਿਪੋਰਟਸ ਆ ਜਾਣਗੀਆਂ ਤਾਂ ਉਸ ਤੋਂ ਬਾਅਦ ਹੀ ਫੈਸਲਾ ਲਿਆ ਜਾਏਗਾ ਕਿ ਅੱਗੇ ਕੀ ਕਰਨਾ।
ਹੂੰ
ਲੇਕਿਨ ਹਾਲੇ ਬਲੱਡ ਰਿਪੋਰਟ ਰਿਪੋਰਟ ਕੁਛ ਨਹੀਂ ਆਈਆਂ, ਉਹਦੇ ਕਰਕੇ ਡਾਕਟਰ ਲਗਾਤਾਰ ਆਬਜ਼ਰਵੇਸ਼ਨ ਦੇ ਵਿੱਚ ਮੁੱਖ ਮੰਤਰੀ ਨੂੰ ਜ਼ਰੂਰ ਰੱਖਿਆ ਹੈ।
ਹੂੰ ਤੇ ਅੱਜ ਰਵਿੰਦਰ, ਸੁਣਿਆ ਤੁਸੀਂ ਵੀ ਹੋਣਾ ਹੈ, ਬਿਕਰਮ ਮਜੀਠੀਆ ਲਗਾਤਾਰ ਇਸ ਮਾਮਲੇ ਨੂੰ ਲੈ ਕੇ ਸਵਾਲ ਖੜੇ ਕਰ ਰਹੇ। ਉਹਨਾਂ ਕਿਹਾ ਕਿ ਸਰਹੱਦੀ ਸੂਬਾ ਹੈ, ਪੰਜਾਬ ਦੀ ਸੁਰੱਖਿਆ ਇੱਕ ਕੌਮੀ ਸੁਰੱਖਿਆ ਦੇ ਨਾਲ ਜੁੜਿਆ ਹੋਇਆ ਮਾਮਲਾ ਹੈ, ਜਾਣਕਾਰੀ ਲੁਕੋਈ ਨਹੀਂ ਜਾਣੀ ਚਾਹੀਦੀ। ਲੀਵਰ ਸਿਰੋਸਿਸ ਦੀ ਬਿਮਾਰੀ ਦੇ ਨਾਲ Bhagwant Mann ਜੂਝ ਰਹੇ ਨੇ, ਦਾਅਵਾ ਬਿਕਰਮ ਮਜੀਠੀਆ ਨੇ ਕੀਤਾ ਹੈ। ਕੀ ਕੁਝ ਇਸ ਸੰਬੰਧੀ ਗੱਲਾਂ ਨਿਕਲ ਕੇ ਆ ਰਹੀਆਂ ਨੇ ਸਾਹਮਣੇ?
ਦੇਖੋ ਦੇਖੋ ਦੋ ਚੀਜ਼ਾਂ ਹੈਗੀਆਂ ਨੇ, ਕਿਉਂਕਿ ਜਦੋਂ ਗੱਲ ਮੁੱਖ ਮੰਤਰੀ ਦੀ ਸਿਹਤ ਦੀ ਹੋਵੇ ਤਾਂ ਉਦੋਂ ਰਾਜਨੀਤਿਕ ਬਿਆਨ ਇੱਕ ਪਾਸੇ ਤੇ ਦੂਸਰੇ ਪਾਸੇ ਜਿਹੜਾ ਮੈਡੀਕਲ ਬੁਲੇਟਿਨ ਜਾਰੀ ਕੀਤਾ ਉਹ ਇੱਕ ਪਾਸੇ ਹੁੰਦੇ ਨੇ ਆਮ ਤੌਰ ਤੇ।
ਹੂੰ ਹੂੰ ਹੂੰ
ਲੇਕਿਨ ਜਿਹੜਾ ਰਾਜਨੀਤਿਕ ਤੌਰ ਤੇ ਅਗਰ ਉਹਨਾਂ ਨੇ ਜਿਹੜੀ ਜਿਹੜੀਆਂ ਗੱਲਾਂ ਬਾਤਾਂ ਕਹੀਆਂ, ਉਹ ਇੱਕ ਪੋਲੀਟੀਕਲ ਇਸ਼ੂ ਵੀ ਇੱਕ ਤਰੀਕੇ ਨਾਲ ਬਣ ਜਾਂਦਾ।
ਹੂੰ
ਤਾਂ ਹਾਲਾਂਕਿ ਉਹਨਾਂ ਨੇ ਚੰਗੀ ਸਿਹਤ ਦੀ ਗੱਲਬਾਤ ਵੀ ਕੀਤੀ ਹੈ ਕਿ ਚੰਗੀ ਸਿਹਤ ਦੀ ਅਸੀਂ ਕਾਮਨਾ ਕਰਦੇ ਹਾਂ, ਲੇਕਿਨ ਦੂਜੇ ਪਾਸੇ ਜਦੋਂ ਅਧਿਕਾਰਿਕ ਤੌਰ ਤੇ ਬਿਆਨ ਜਾਰੀ ਕੀਤਾ ਜਾਂਦਾ ਤਾਂ ਉਹ ਬਿਆਨ ਦੇ ਹਿਸਾਬ ਦੇ ਨਾਲ ਇਹੀ ਦੱਸਿਆ ਜਾ ਰਿਹਾ ਕਿ ਫੇਫੜਿਆਂ ਦੀ ਆਰਟਰੀ ਦੇ ਵਿੱਚ ਸੋਜ ਹੈਗੀ ਹੈ, ਜਿਹਦੇ ਕਰਕੇ ਜਿਹੜਾ ਬੀਪੀ ਦੀ ਪ੍ਰੋਬਲਮ ਵੀ ਆ ਰਹੀ ਹੈ ਤੇ ਦਿਲ ਤੇ ਦਬਾਅ ਵੀ ਪੈ ਰਿਹਾ।
ਜੀ ਜੀ ਹੂੰ ਹੂੰ
ਇਸ ਤਰੀਕੇ ਦੀ ਜਾਣਕਾਰੀ ਅਧਿਕਾਰਿਕ ਤੌਰ ਤੇ ਸਾਂਝੀ ਕੀਤੀ ਗਈ ਆ।
ਹੂੰ ਹੂੰ
ਤਾਂ ਹੁਣ ਇਹ ਦੋ ਐਸਪੈਕਟ ਹੈ, ਰਾਜਨੀਤਿਕ ਤੌਰ ਤੇ ਇੱਕ ਅਲੱਗ ਐਸਪੈਕਟ ਹੈ ਤੇ ਦੂਸਰਾ ਜਿਹੜਾ ਅਧਿਕਾਰਿਕ ਤੌਰ ਤੇ ਜਿਹੜਾ ਜਾਰੀ ਕੀਤਾ ਗਿਆ ਸੀ, ਦੋਨੇ ਚੀਜ਼ਾਂ ਲੋਕਾਂ ਦੇ ਸਾਹਮਣੇ ਰੱਖਤੀਆਂ।
ਹੂੰ ਹੂੰ ਬਿਲਕੁਲ, ਵਾਕਈ ਚ ਦੋ ਅਲੱਗ-ਅਲੱਗ ਐਸਪੈਕਟ ਸਮਝੇ ਜਾ ਸਕਦੇ ਆ। ਗੁਰਮੀਤ ਖੁੱਡੀਆਂ ਮਿਲਣ ਗਏ ਸੀ ਰਵਿੰਦਰ, ਉਸ ਤੋਂ ਬਾਅਦ ਕੀ ਕੋਈ ਹੋਰ ਵੀ ਆਪ ਆਗੂ ਇੱਥੇ ਪਹੁੰਚਦਾ ਵਿਖਾਈ ਦਿੱਤਾ ਹੈ ਸੀਐਮ ਦਾ ਹਾਲ ਜਾਣਨ ਦੇ ਲਈ?
ਬਿਲਕੁਲ, ਦੇਖੋ ਕੁਝ ਆਗੂ ਲਗਾਤਾਰ ਪਹੁੰਚ ਰਹੇ ਨੇ। ਹਰਚੰਦ ਬਾਸਤ ਉਹ ਵੀ ਗਏ ਸੀਗੇ, ਉਹਨਾਂ ਉਹ ਵੀ ਸਿਹਤ ਦਾ ਹਾਲ ਜਾਣਨ ਲਈ ਉੱਥੇ ਪਹੁੰਚੇ ਸੀ। ਹਾਲਾਂਕਿ ਦਿੱਲੀ ਤੋਂ ਬਹੁਤ ਵੱਡੇ ਆਗੂ ਹਾਲੇ ਤੱਕ ਨਹੀਂ ਪਹੁੰਚੇ। ਇਸ ਦੇ ਪਿੱਛੇ ਕਾਰਨ ਕੀ ਹੈਗੇ ਨੇ ਕਿ ਡਾਕਟਰਸ ਨੇ ਹਾਲੇ ਤੱਕ ਜ਼ਿਆਦਾ ਮਿਲਣ ਗਿਲਣ ਲਈ ਮਨਾ ਕੀਤਾ ਹੋਇਆ, ਜਾਂ ਫਿਰ ਕਿਉਂਕਿ ਜਦ ਜਿਸ ਵਾਰਡ ਦੇ ਵਿੱਚ ਉਹ ਹੈਗੇ ਨੇ ਤਾਂ ਉਹ ਉਹਦੇ ਵਾਰਡ ਦੇ ਵਿੱਚ ਕਾਫੀ ਇਨਫੈਕਸ਼ਨ ਦਾ ਵੀ ਬਹੁਤ ਚੀਜ਼ਾਂ ਦਾ ਧਿਆਨ ਰੱਖਿਆ ਜਾਂਦਾ। ਆਮ ਤੌਰ ਤੇ ਮਿਲਣ ਗਿਲਣ ਦਾ ਬਹੁਤਾ ਪ੍ਰੋਵੀਜ਼ਨ ਨਹੀਂ ਹੁੰਦਾ ਉਹਨਾਂ ਵਾਰਡਾਂ ਦੇ ਵਿੱਚ।
ਹੂੰ
ਤਾਂ ਹਾਲ ਫਿਲਹਾਲ ਉਹਨਾਂ ਕਿਉਂ ਨਹੀਂ ਕੋਈ ਜਾ ਰਿਹਾ ਦਿੱਲੀ ਤੋਂ? ਜਿਹੜੀ ਸੀਨੀਅਰ ਲੀਡਰਸ਼ਿਪ ਹੈ, ਚਾਹੇ ਉਹ ਸੰਦੀਪ ਪਾਠਕ ਹੋਣ ਇੰਚਾਰਜ ਨੇ ਪੰਜਾਬ ਮਾਮਲਿਆਂ ਦੇ, ਜਾਂ ਫਿਰ ਹੋਰ ਦਿੱਲੀ ਦੇ ਮੁੱਖ ਮੰਤਰੀ ਨੇ, ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਜਾਂ ਫਿਰ ਬਾਕੀ ਜਿਹੜੀ ਤਮਾਮ ਪੰਜਾਬ ਦੀ ਸੀਨੀਅਰ ਲੀਡਰਸ਼ਿਪ ਹੈ, ਉਹ ਕਿਉਂ ਨਹੀਂ ਗਏ, ਜਾਂ ਫਿਰ ਉਹਦਾ ਕਾਰਨ ਕੀ ਹੈ ਕਿ ਉਹ ਅਲੱਗ ਚੀਜ਼ਾਂ ਇੱਕ ਰਾਜਨੀਤਿਕ ਤੌਰ ਤੇ ਨਿਕਲ ਕੇ ਸਾਹਮਣੇ।
ਠੀਕ ਹੈ ਠੀਕ ਹੈ ਠੀਕ ਹੈ, ਬੇਹੱਦ ਸ਼ੁਕਰੀਆ ਰਵਿੰਦਰ ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕਰਨ ਲਈ। ਤਾਂ।